ਤੇ ਮੈਨੂੰ ਇਹਨਾਂ ਗਲੀਆਂ 'ਚ ਆ ਕੇ ਰੋਣਾ ਆ ਰਿਹਾ ਜੀ।
ਹੂੰ।
ਸੱਤਰ ਸਾਲਾਂ ਤੋਂ ਜਿਹੜੇ ਗਲੀਆਂ ਨਾਲੀਆਂ ਦੀਆਂ ਜਿਹੜੀਆਂ ਸਰਕਾਰਾਂ ਅੱਜ ਤੱਕ ਰਾਜ ਕਰਦੀਆਂ ਆ ਰਹੀਆਂ, ਇਹ ਤਸਵੀਰਾਂ ਤੁਸੀਂ ਦੇਖੋ, ਵਿਕਾਸ ਵੇਖੋ ਪੰਜਾਬ ਦਾ।
ਪੰਜਾਬ ਸਰਕਾਰ ਤਾਂ ਕਹਿੰਦੀ ਸੀ ਰੰਗਲਾ ਪੰਜਾਬ ਬਣਾਤਾ ਸੀ, ਵਿਕਾਸ ਕਰਤਾ ਕਹਿੰਦੇ।
ਮੈਨੂੰ ਤੇ ਰੰਗ ਤੇ ਕਿਤੇ ਦੀਂਦਾ ਨਹੀਂ। ਹਾਂ, ਗੰਦਲਾ ਪੰਜਾਬ ਜ਼ਰੂਰ ਬਣਾਤਾ, ਹਰ ਘਰ 'ਚ ਨਸ਼ਾ। ਹੁਣ ਇੱਥੇ ਕੰਪੇਨ ਕਰ ਰਹੇ ਹਾਂ ਤੇ ਭੈਣ ਸਾਡੀ ਕਹਿੰਦੀ ਕਿ ਅਸੀਂ ਸੱਤ ਵਜੇ ਤੋਂ ਬਾਅਦ ਦਸ ਰੁਪਏ ਦਾ ਨੋਟ ਲੈ ਕੇ ਹੱਥ 'ਚ ਅਸੀਂ ਨਿਕਲ ਨਹੀਂ ਸਕਦੇ। ਤੁਰੇ ਜਾਂਦਿਆਂ ਸਾਡੇ ਤੋਂ ਮੋਬਾਈਲ ਖੋਹ ਲਿੱਤਾ ਜਾਂਦਾ। ਕਿਤੇ ਬਿਮਾਰੀ ਸ਼ਮਾਰੀ ਹੋ ਜੇ ਨਾ ਤੇ ਅਸੀਂ ਡਰਦੇ ਰਾਤ ਨੂੰ ਹਸਪੀਟਲ ਨਹੀਂ ਜਾਂਦੇ। ਤਿੰਨ ਤਿੰਨ ਵਾਰਾਂ ਐਮਐਲਏ ਬਣਿਆ ਹੋਇਆ ਹਰਮੀਤ, ਘਰ ਘਰ 'ਚ ਨਸ਼ਾ ਵਾੜਤਾ।
ਹੂੰ।
ਇੱਥੇ ਬੱਚੇ ਦਸ ਦਸ ਸਾਲ ਦੇ ਬੱਚੇ ਨਸ਼ਿਆਂ ਤੇ ਲਾਤੇ ਆ। ਇਸ ਇੱਕ ਵੀਰ ਉਹ ਸਾਹਮਣੇ ਗਲੀ ਦੇ ਵਿੱਚ ਪਿਆ, ਉਹਨੂੰ ਅਸੀਂ ਪੁੱਛਿਆ ਕਿ ਕੀ ਹੋਇਆ, ਕਹਿੰਦਾ ਜੀ ਨਸ਼ੇ ਕਰਕੇ। ਤੇ ਮੈਂ ਕਿਹਾ ਨਸ਼ੇ ਕਰਕੇ ਕੀ ਹੋਇਆ? ਕਹਿੰਦਾ ਥੱਲੜਾ ਧੜ ਨਹੀਂ ਚੱਲਦਾ। ਮੈਂ ਕਿਹਾ ਕਿਉਂ? ਕਹਿੰਦਾ ਟੀਕਾ ਲਾ ਬੈਠਾ ਹੋਇਆ।
ਸਰਕਾਰ ਤਾਂ ਕਹਿੰਦੀ ਸੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ।
ਮੈਨੂੰ ਤੇ ਯੁੱਧ ਇਹਨਾਂ ਦਾ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਜ਼ਰੂਰ ਹੋਇਆ ਇਹਨਾਂ ਨੇ, ਪਰ ਉਹ ਘਰ ਘਰ ਪਹੁੰਚਾ ਕੇ ਨਸ਼ਾ ਖਤਮ ਕਰ ਰਹੇ ਨੇ।
ਹੂੰ।
ਬਾਹਰੋਂ ਆ ਰਿਹਾ, ਇਹਨਾਂ ਦੇ ਗੋਦਾਮ ਭਰੇ ਹੋਏ ਆ, ਉਹ ਗੋਦਾਮ ਖਾਲੀ ਕਰ ਰਹੇ ਆ, ਖਤਮ ਕਰ ਰਹੇ ਆ, ਲੋਕਾਂ ਦੀਆਂ ਨਸਲਾਂ ਦੇ ਵਿੱਚ ਲਾ ਲਾ ਕੇ, ਨਾੜਾਂ ਤੱਕ ਪਹੁੰਚਾ ਪਹੁੰਚਾ ਕੇ। ਮਨੀਸ਼ ਸਿਸੋਦੀਆ ਆ ਗਏ, ਕਹਿੰਦੇ ਕਿ ਜੇ ਤੁਸੀਂ ਪੰਜਾਬ ਬਚਾਉਣਾ, ਜੇ ਤੁਸੀਂ ਬੱਚਿਆਂ ਆਪਣੇ ਨੂੰ ਭਵਿੱਖ ਨੂੰ ਬਚਾਉਣਾ, ਤਾਂ ਫਿਰ ਹਰਮੀਤ ਨੂੰ ਕਿਤੇ ਵੋਟ ਨਾ ਪਾ ਬੈਠਿਓ। ਅਸੀਂ ਹਰਮੀਤ ਨੂੰ ਟੰਗਣਾ, ਜਿੱਦਾਂ ਹੀ ਸਰਕਾਰ 'ਚ ਆਏ ਅਸੀਂ ਹਰਮੀਤ ਨੂੰ ਟੰਗਾਂਗੇ। ਮੈਂ ਸੁਣ ਰਿਹਾ ਹਾਂ ਕਿ ਕੋਈ ਨਾ ਇਹਨਾਂ ਨੇ ਵੀਹ ਕਰੋੜ ਰੁਪਏ ਦਾ ਇੱਕ ਸਰਫ ਮੰਗਾਇਆ ਹੈ ਦਿੱਲੀ ਤੋਂ, ਇਹਨੇ ਬੈਗ ਭਰ ਕੇ ਦੋ, ਤੇ ਉਹਦੇ ਵਿੱਚ ਉਹਨੂੰ ਧੋਤਾ ਹਰਮੀਤ ਨੂੰ, ਧੋ ਕੇ ਤੇ ਉਹ ਸਾਰਾ ਜਿਹੜਾ ਹੈਗਾ ਉਹਦਾ ਜਿਹੜਾ ਨਸ਼ਿਆਂ ਨੁਸ਼ਿਆਂ ਵਾਲਾ ਸੀ ਉਹ ਕੰਮ ਉਹਦਾ ਸਾਫ਼ ਹੋ ਗਿਆ ਤੇ ਉਹ ਇਨਕਲਾਬੀ ਯੋਧਾ ਬਣ ਗਿਆ।
ਜੀ।
ਹੁਣ ਇਹ ਬਿਲਕੁਲ ਕਲੀਨ ਵਾ। ਪਤਾ ਨਹੀਂ ਕਿ ਜਿਹੜਾ ਵੀਹ ਕਰੋੜ ਰੁਪਇਆ ਜਿਹੜਾ ਉਹਨੇ ਸਰਫ ਖਰੀਦਿਆ ਜੀ ਵੀਹ ਕਰੋੜ ਚ, ਤੇ ਉਹ ਵੀਰ ਇੱਥੇ ਨਸ਼- ਇਹਨਾਂ ਬੱਚਿਆਂ ਦੇ ਵਿੱਚੋਂ ਹੀ ਕੱਢੂਗਾ ਉਹ।
ਪੰਜਾਬ ਦੇ ਮੁੱਖ ਮੰਤਰੀ ਆਏ, ਉਹ ਕਹਿੰਦੇ ਭਈ ਜੇ ਤਰਨਤਾਰਨ ਚੋਂ ਨਸ਼ਾ ਖਤਮ ਕਰਨਾ, ਇੱਕ ਵਾਰੀ ਹਰਮੀਤ ਸਿੰਘ ਸੰਧੂ ਨੂੰ ਚੁਣੋ, ਕਹਿੰਦੇ ਆਮ ਆਦਮੀ ਪਾਰਟੀ ਨੂੰ।
ਮੈਂ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਕੰਪੇਨਿੰਗ ਕਰਵਾ ਰਹੇ ਹਾਂ ਨਾ ਜੀ, ਤੇ ਮੈਂ ਵੀ ਬੜਾ ਵੱਡਾ ਭਮੱਕੜ ਹਾਂ ਆਮ ਆਦਮੀ ਪਾਰਟੀ ਦਾ, ਤੇ ਮੈਂ ਨਾ ਬੜਾ ਜ਼ਿਆਦਾ ਛੁੱਟੀਆਂ ਲੈ ਲੈ, ਪਤਾ ਨਹੀਂ ਕਿੰਨਾ ਕੁ ਮੈਂ ਮਤਲਬ ਕੰਮ ਕੀਤਾ ਹੋਊਗਾ ਇਹਨਾਂ ਵਾਸਤੇ, ਝਾੜੂ ਵਾਸਤੇ, ਕਿ ਬੜਾ ਯਾਰ, ਕਿਉਂਕਿ ਉਸ ਵਕਤ ਸਾਡੇ ਨਿਹੱਥੇ ਸਿੰਘਾਂ ਤੇ ਜਿਹੜੀਆਂ ਹੈਗੀਆਂ ਗੋਲੀਆਂ ਚਲਾਈਆਂ ਸੀ ਤੇ ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਤੇ ਸਰਕਾਰ ਕਾਂਗਰਸ ਲੈ ਕੇ ਆਈ ਸੀ ਕਿ ਅਸੀਂ ਜਿਹੜੇ ਬੇਅਦਬੀ ਦੇ ਦੋਸ਼ੀ ਉਹਨਾਂ ਨੂੰ ਅਸੀਂ ਨਾ ਜਿਹੜੀਆਂ ਹੈਗੀਆਂ ਸਜ਼ਾਵਾਂ ਦੇਵਾਂਗੇ, ਪਰ ਕੀਤਾ ਕੱਖ ਨਹੀਂ, ਪਰ ਕੀਤਾ ਕੱਖ ਨਹੀਂ।
ਆਮ ਆਦਮੀ ਪਾਰਟੀ
ਇਹੋ ਜਿਹੇ ਹਾਲਾਤ ਵਾ, ਇਹਨੂੰ ਗੰਦਲੇ ਤੋਂ ਵੀ ਗੰਦਲਾ ਪੰਜਾਬ ਬਣਾਤਾ।
ਸਫਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਜੋਤ, ਹਲਕਾ ਤਰਨਤਾਰਨ ਤੋਂ ਤੁਸੀਂ ਦੇਖ ਰਹੇ ਹੋ, ਲਗਾਤਾਰ ਸਾਡੀ ਟੀਮ ਕਵਰੇਜ ਕਰ ਰਹੀ ਹੈ। ਇਸ ਵਕਤ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਹੈ ਜਿਹੜੀ, ਵਾਰਿਸ ਪੰਜਾਬ ਦੀ ਜਿਹੜੀ ਟੀਮ ਹੈ, ਉਹ ਕੰਪੇਨ ਕਰ ਰਹੀ ਹੈ, ਘਰ ਘਰ ਜਾ ਕੇ, ਡੋਰ ਟੂ ਡੋਰ ਜਾ ਕੇ ਆਪਣੀ ਚੋਣ ਪ੍ਰਚਾਰ ਕਰ ਰਹੀ ਹੈ। ਭਾਈ ਸਾਹਿਬ, ਚੋਣ ਪ੍ਰਚਾਰ ਕਿਵੇਂ ਚੱਲ ਰਹੀ ਹੈ?
ਤੁਸੀਂ ਚੋਣ ਪ੍ਰਚਾਰ ਤੇ ਛੱਡੋ, ਅੱਜ ਤੇ ਮੈਨੂੰ ਇਹਨਾਂ ਗਲੀਆਂ ਜਾ ਕੇ ਰੋਣਾ ਆ ਰਿਹਾ ਜੀ।
ਹੂੰ।
ਸੱਤਰ ਸਾਲਾਂ ਤੋਂ ਜਿਹੜੇ ਗਲੀਆਂ ਨਾਲੀਆਂ ਦੀਆਂ ਜਿਹੜੀਆਂ ਸਰਕਾਰਾਂ ਅੱਜ ਤੱਕ ਰਾਜ ਕਰਦੀਆਂ ਆ ਰਹੀਆਂ, ਇਹ ਤਸਵੀਰਾਂ ਤੁਸੀਂ ਦੇਖੋ, ਵਿਕਾਸ ਵੇਖੋ ਪੰਜਾਬ ਦਾ, ਹਾਲਾਤ ਵੇਖੋ ਪੰਜਾਬ ਦੇ ਕਿ ਕਿੰਨਾ ਜ਼ਿਆਦਾ ਵਿਕਾਸ ਹੋਇਆ। ਵਾਹਿਗੁਰੂ ਜੀ, ਦੂਜੀ ਆ ਜਿਹੜੇ ਤੁਸੀਂ ਸ਼ੋ ਕਰ ਰਹੇ ਜੋ ਨਾ, ਇਹ ਨਦੀਆਂ ਕੱਢੀਆਂ ਏ ਨਾਲੀਆਂ ਦੇ ਵਿੱਚ, ਜਿੱਦਾਂ ਤੁਸੀਂ ਵੇਖ ਰਹੇ ਹੋ ਨਾ ਬਾਹਰ ਫੋਰਨ ਦੇ ਵਿੱਚ ਕਿ ਗਲੀਆਂ ਚੱਲਦੀਆਂ ਹੁੰਦੀਆਂ ਤੇ ਵਿੱਚ ਨਦੀਆਂ, ਉਹ ਵੇਖੋ ਨਦੀਆਂ ਚੱਲਣ ਡੀਆਂ ਵਿੱਚ ਦੀ, ਕਿੱਡਾ ਸੋਹਣਾ ਵਿਕਾਸ ਆ।
ਹੂੰ ਹੂੰ ਹੂੰ
ਪਹਾੜ ਵੀ ਬਣਾਏ ਹੋਏ ਇਹਨਾਂ ਨੇ, ਹੈਨਾ? ਇੱਥੇ ਬੜੀਆਂ ਵਧੀਆ ਸੜਕਾਂ, ਇਹ ਆਪ ਜਾਣ ਬੁੱਝ ਕੇ ਕੀਤਾ ਹੋਇਆ ਇਹਨਾਂ ਨੇ, ਵਿਕਾਸ ਜ਼ਿਆਦਾ ਕਰਤਾ ਤੇ ਮਤਲਬ ਹੁਣ ਹੋਰ ਵਿਕਾਸ ਇਹ ਕਰ ਰਹੀ ਆ।
ਹੂੰ
ਜਿਹੜੇ ਕਹਿੰਦੇ ਸਾਨੂੰ ਇਸ ਵਾਰ ਲੈ ਕੇ ਆਓ, ਅਸੀਂ ਐਂ ਕਰ ਦਿਆਂਗੇ, ਅਸੀਂ ਇਉਂ ਕਰ ਦਿਆਂਗੇ, ਤੇ ਹਾਲਾਤ ਵੇਖੋ ਵਾਹਿਗੁਰੂ।
ਪੰਜਾਬ ਸਰਕਾਰ ਤਾਂ ਕਹਿੰਦੀ ਸੀ ਰੰਗਲਾ ਪੰਜਾਬ ਬਣਾਤਾ ਸੀ, ਵਿਕਾਸ ਕਰਤਾ ਕਹਿੰਦੇ।
ਮੈਨੂੰ ਤੇ ਰੰਗ ਤੇ ਕਿਤੇ ਦੀਂਦਾ ਨਹੀਂ। ਹਾਂ, ਗੰਦਲਾ ਪੰਜਾਬ ਜ਼ਰੂਰ ਬਣਾਤਾ, ਹਰ ਘਰ 'ਚ ਨਸ਼ਾ। ਹੁਣ ਇੱਥੇ ਕੰਪੇਨ ਕਰ ਰਹੇ ਹਾਂ ਤੇ ਭੈਣ ਸਾਡੀ ਕਹਿੰਦੀ ਕਿ ਅਸੀਂ ਸੱਤ ਵਜੇ ਤੋਂ ਬਾਅਦ ਦਸ ਰੁਪਏ ਦਾ ਨੋਟ ਲੈ ਕੇ ਹੱਥ 'ਚ ਅਸੀਂ ਨਿਕਲ ਨਹੀਂ ਸਕਦੇ।
ਹੂੰ
ਤੁਰੇ ਜਾਂਦਿਆਂ ਸਾਡੇ ਤੋਂ ਮੋਬਾਈਲ ਖੋਹ ਲਿੱਤਾ ਜਾਂਦਾ। ਕਿਤੇ ਬਿਮਾਰੀ ਸ਼ਮਾਰੀ ਹੋ ਜੇ ਨਾ ਤੇ ਅਸੀਂ ਡਰਦੇ ਰਾਤ ਨੂੰ ਹਸਪੀਟਲ ਨਹੀਂ ਜਾਂਦੇ ਕਿ ਸਾਡੇ ਤੋਂ ਇੱਥੋਂ ਘਰ ਤੋਂ ਹਸਪੀਟਲ ਤੱਕ ਪਹੁੰਚਿਆ ਜਾਣਾ ਕਿ ਨਹੀਂ, ਕਿ ਰਸਤੇ 'ਚ ਜਿਹੜੇ ਕੋਈ ਚਾਰ ਰੁਪਏ ਛਿੱਲੜ ਲੈ ਕੇ ਜਾਵਾਂਗੇ ਉਹ ਹੀ ਨਾ ਕੋਈ ਖੋਹ ਲੇ।
ਹੂੰ ਹੂੰ
ਇਹੋ ਜਿਹੇ ਹਾਲਾਤ ਵਾ, ਇਹਨੂੰ ਗੰਦਲੇ ਤੋਂ ਵੀ ਗੰਦਲਾ ਪੰਜਾਬ ਬਣਾਤਾ ਵਾਹਿਗੁਰੂ। ਅਸੀਂ ਚਾਹੁੰਦੇ ਆ ਕਿ ਤੁਸੀਂ ਸਰਕਾਰੋ, ਜੇ ਤੁਸੀਂ ਜਿਉਂਦੇ ਜੋ, ਜੇ ਤੁਸੀਂ ਕੁਛ ਅਣਖ ਵਾਲੇ ਜੋ, ਜਿਹੜੇ ਵਾਅਦੇ ਕਰਕੇ ਆਏ ਕਿਤੇ ਦਸ ਪਰਸੈਂਟ ਹੀ ਨਿਭਾ ਦਿਓ। ਤਿੰਨ ਤਿੰਨ ਵਾਰਾਂ ਐਮਐਲਏ ਬਣਿਆ ਹੋਇਆ ਹਰਮੀਤ, ਘਰ ਘਰ ਚ ਨਸ਼ਾ ਵਾੜਤਾ।
ਹੂੰ
ਇੱਥੇ ਬੱਚੇ ਦਸ ਦਸ ਸਾਲ ਦੇ ਬੱਚੇ ਨਸ਼ਿਆਂ ਤੇ ਲਾਤੇ ਆ ਇਸ ਇਲਾਕੇ ਦੇ ਵਿੱਚ।
ਹੂੰ
ਹਾਲਾਤ ਇੰਨੇ ਜ਼ਿਆਦੇ ਮਾੜੇ ਹੋ ਚੁੱਕੇ ਆ। ਇੱਕ ਵੀਰ ਉਹ ਸਾਹਮਣੇ ਗਲੀ ਦੇ ਵਿੱਚ ਪਿਆ, ਉਹਨੂੰ ਅਸੀਂ ਪੁੱਛਿਆ ਕਿ ਕੀ ਹੋਇਆ, ਕਹਿੰਦਾ ਜੀ ਨਸ਼ੇ ਕਰਕੇ। ਤੇ ਮੈਂ ਕਿਹਾ ਨਸ਼ੇ ਕਰਕੇ ਕੀ ਹੋਇਆ? ਕਹਿੰਦਾ ਥੱਲੜਾ ਧੜ ਨਹੀਂ ਚੱਲਦਾ। ਮੈਂ ਕਿਹਾ ਕਿਉਂ? ਕਹਿੰਦਾ ਟੀਕਾ ਲਾ ਬੈਠਾ ਹੋਇਆ। ਕਿੱਥੇ? ਕਹਿੰਦਾ ਨਲਾਂ 'ਚ।
ਹੂੰ
ਜਿਸ ਬੱਚੇ ਦੇ ਨਲਾਂ ਦੇ ਵਿੱਚ ਟੀਕਾ ਲੱਗ ਗਿਆ ਵਾਹਿਗੁਰੂ, ਉਹ ਕੀ ਰਹਿ ਗਿਆ ਉਹਦੇ ਪੱਲੇ?
ਸਰਕਾਰ ਤਾਂ ਕਹਿੰਦੀ ਸੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ।
ਮੈਨੂੰ ਤੇ ਯੁੱਧ ਇਹਨਾਂ ਦਾ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਜ਼ਰੂਰ ਹੋਇਆ ਇਹਨਾਂ ਨੇ, ਪਰ ਉਹ ਘਰ ਘਰ ਪਹੁੰਚਾ ਕੇ ਨਸ਼ਾ ਖਤਮ ਕਰ ਰਹੇ ਨੇ।
ਹੂੰ
ਬਾਹਰੋਂ ਆ ਰਿਹਾ, ਇਹਨਾਂ ਦੇ ਗੋਦਾਮ ਭਰੇ ਹੋਏ ਆ, ਉਹ ਗੋਦਾਮ ਖਾਲੀ ਕਰ ਰਹੇ ਆ, ਖਤਮ ਕਰ ਰਹੇ ਆ, ਲੋਕਾਂ ਦੀਆਂ ਨਸਲਾਂ ਦੇ ਵਿੱਚ ਲਾ ਲਾ ਕੇ, ਨਾੜਾਂ ਤੱਕ ਪਹੁੰਚਾ ਪਹੁੰਚਾ ਕੇ ਇਹ ਕਾਰਜ ਜ਼ਰੂਰ ਕਰ ਰਹੇ ਆ ਉਹ।
ਪੰਜਾਬ ਦੇ ਮੁੱਖ ਮੰਤਰੀ ਆਏ, ਉਹ ਕਹਿੰਦੇ ਭਈ ਜੇ ਤਰਨਤਾਰਨ ਚੋਂ ਨਸ਼ਾ ਖਤਮ ਕਰਨਾ, ਇੱਕ ਵਾਰੀ ਹਰਮੀਤ ਸਿੰਘ ਸੰਧੂ ਨੂੰ ਚੁਣੋ, ਕਹਿੰਦੇ ਆਮ ਆਦਮੀ ਪਾਰਟੀ ਨੂੰ ਚੁਣੋ।
ਮੈਂ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਕੰਪੇਨਿੰਗ ਕਰਵਾ ਰਹੇ ਹਾਂ ਨਾ ਜੀ, ਤੇ ਮੈਂ ਵੀ ਬੜਾ ਵੱਡਾ ਭਮੱਕੜ ਹਾਂ ਆਮ ਆਦਮੀ ਪਾਰਟੀ ਦਾ, ਤੇ ਮੈਂ ਨਾ ਬੜਾ ਜ਼ਿਆਦਾ ਛੁੱਟੀਆਂ ਲੈ ਲੈ, ਪਤਾ ਨਹੀਂ ਕਿੰਨਾ ਕੁ ਮੈਂ ਮਤਲਬ ਕੰਮ ਕੀਤਾ ਹੋਊਗਾ ਇਹਨਾਂ ਵਾਸਤੇ, ਝਾੜੂ ਵਾਸਤੇ, ਕਿ ਬੜਾ ਯਾਰ, ਕਿਉਂਕਿ ਉਸ ਵਕਤ ਸਾਡੇ ਨਿਹੱਥੇ ਸਿੰਘਾਂ ਤੇ ਜਿਹੜੀਆਂ ਹੈਗੀਆਂ ਗੋਲੀਆਂ ਚਲਾਈਆਂ ਸੀ ਤੇ ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਤੇ ਸਰਕਾਰ ਕਾਂਗਰਸ ਲੈ ਕੇ ਆਏ ਸੀ ਕਿ ਅਸੀਂ ਜਿਹੜੇ ਬੇਅਦਬੀ ਦੇ ਦੋਸ਼ੀ ਉਹਨਾਂ ਨੂੰ ਅਸੀਂ ਨਾ ਜਿਹੜੀਆਂ ਹੈਗੀਆਂ ਸਜ਼ਾਵਾਂ ਦੇਵਾਂਗੇ, ਪਰ ਕੀਤਾ ਕੱਖ ਨਹੀਂ।
ਹੂੰ ਆਮ ਆਦਮੀ ਪਾਰਟੀ।
ਤੇ ਇਹਨਾਂ ਨੇ ਵੀ ਬੜੇ ਜ਼ਿਆਦੇ ਵਾਅਦੇ ਕੀਤੇ, ਬੜੇ ਸਬਜ਼ ਬਾਗ ਵਿਖਾਏ ਸਾਨੂੰ, ਤੇ ਜਦੋਂ ਅਸੀਂ ਆਏ ਤੇ ਬੜੇ ਬੋਰਡ ਲਾਏ, ਕੜੇ ਕੀਤਾ, ਤੇ ਇੱਥੇ ਅਸੀਂ ਕੰਪੇਨਿੰਗ ਕਰਦੇ ਤੇ ਮਨੀਸ਼ ਸਿਸੋਦੀਆ ਆ ਗਏ, ਕਹਿੰਦੇ ਕਿ ਜੇ ਤੁਸੀਂ ਪੰਜਾਬ ਬਚਾਉਣਾ ਜੇ ਤੁਸੀਂ ਬੱਚਿਆਂ ਆਪਣੇ ਨੂੰ ਭਵਿੱਖ ਨੂੰ ਬਚਾਉਣਾ ਤਾਂ ਫਿਰ ਹਰਮੀਤ ਨੂੰ ਕਿਤੇ ਵੋਟ ਨਾ ਪਾ ਬੈਠਿਓ। ਅਸੀਂ ਹਰਮੀਤ ਨੂੰ ਟੰਗਣਾ, ਜਿੱਦਾਂ ਹੀ ਸਰਕਾਰ 'ਚ ਆਏ ਅਸੀਂ ਹਰਮੀਤ ਨੂੰ ਟੰਗਾਂਗੇ। ਇੱਕ ਸਾਡੀ ਅੱਖਾਂ ਦੇ ਵਿੱਚ ਮਜੀਠੀਆ ਰੜਕਦਾ ਤੇ ਦੂਜਾ ਸਾਡੀ ਅੱਖਾਂ ਦੇ ਵਿੱਚ ਰੜਕਦਾ ਮਜੀਠੀਆ ਹਰਮੀਤ। ਹੁਣ ਪਤਾ ਨਹੀਂ ਕਹਿੰਦੇ, ਮੈਂ ਸੁਣ ਰਿਹਾ ਹਾਂ ਕਿ ਕੋਈ ਨਾ ਇਹਨਾਂ ਨੇ ਵੀਹ ਕਰੋੜ ਰੁਪਏ ਦਾ ਇੱਕ ਸਰਫ ਮੰਗਾਇਆ ਹੈ ਦਿੱਲੀ ਤੋਂ, ਇਹਨੇ ਬੈਗ ਭਰ ਕੇ ਦੋ ਤੇ ਉਹਦੇ ਵਿੱਚ ਉਹਨੂੰ ਧੋਤਾ ਹਰਮੀਤ ਨੂੰ, ਧੋ ਕੇ ਤੇ ਉਹ ਸਾਰਾ ਜਿਹੜਾ ਹੈਗਾ ਉਹਦਾ ਜਿਹੜਾ ਨਸ਼ਿਆਂ ਨੁਸ਼ਿਆਂ ਵਾਲਾ ਸੀ ਉਹ ਕੰਮ ਉਹਦਾ ਸਾਫ਼ ਹੋ ਗਿਆ ਤੇ ਉਹ ਇਨਕਲਾਬੀ ਯੋਧਾ ਬਣ ਗਿਆ।
ਜੀ,
ਹੁਣ ਇਹ ਬਿਲਕੁਲ ਕਲੀਨ ਵਾ, ਹੁਣ ਨਹੀਂ ਉਹਦੀ ਦਿੱਕਤ ਕੋਈ ਵੀ, ਤੇ ਹੁਣ ਉਹ ਨਸ਼ੇ ਨਹੀਂ ਵੇਚਦਾ ਕਿਉਂ ਹੁਣ ਇਨਕਲਾਬੀ ਯੋਧਾ ਬਣ ਗਿਆ। ਤੇ ਹੁਣ ਜੇ ਤੁਸੀਂ ਉਹਨੂੰ ਬਣਾਤਾ ਤੇ ਮੈਨੂੰ ਲੱਗਦਾ ਨਹੀਂ ਕਿ ਜਿਹੜਾ ਵੀਹ ਕਰੋੜ ਰੁਪਇਆ ਜਿਹੜਾ ਉਹਨੇ ਸਰਫ ਖਰੀਦਿਆ ਜੀ ਵੀਹ ਕਰੋੜ ਚ, ਤੇ ਉਹ ਵੀਰ ਇੱਥੇ ਨਸ਼ਾ ਇਹਨਾਂ ਬੱਚਿਆਂ ਦੇ ਵਿੱਚੋਂ ਹੀ ਕੱਢੂਗਾ, ਉਹ ਇਹਨਾਂ ਤੱਕ ਨਸ਼ਾ ਪਹੁੰਚਾ ਕੇ ਹੀ ਕੱਢੂਗਾ। ਸੋ ਇਹ ਚੀਜ਼ਾਂ ਇਹਨਾਂ ਨੂੰ ਬਚੋ, ਇਹਨਾਂ ਤੋਂ ਜਿੰਨਾ ਬਚ ਸਕਦੇ ਆ, ਕਿਉਂਕਿ ਹਰਮੀਤ ਨੂੰ ਕੌਣ ਨਹੀਂ ਜਾਣਦਾ ਇਸ ਸ਼ਹਿਰ ਦੇ ਵਿੱਚ। ਕੋਈ ਪ੍ਰਾਪਰਟੀ ਨਹੀਂ ਛੱਡੀ, ਮੜੀਆਂ ਤੱਕ ਵੇਚਤੀਆਂ, ਸ਼ਹਿਰ ਦੀ ਜਿਹੜੀ ਹੈਗੀ ਛੱਪੜ ਵੇਚ ਦਿੱਤੇ ਗਏ। ਇੱਥੇ ਮੁਰਾਦਪੁਰੇ ਦਾ ਇੱਕ ਛੱਪੜ ਹੀ, ਉਹਦੇ ਤੇ ਵੀ ਕਬਜ਼ਾ ਹੋ ਗਿਆ। ਇੱਧਰ ਬੜੀਆਂ ਜ਼ਮੀਨਾਂ ਨੇ ਜਿਹਤੇ ਕਬਜ਼ੇ ਕਰਕੇ ਬੈਠੇ ਹੋਏ ਆ, ਤੇ ਜੇ ਉਹਨੂੰ ਮੌਕਾ ਦੇਤਾ ਤੇ ਉਹਨੇ ਛੱਡਣਾ ਥੋੜੀ ਆ। ਹੋ ਸਕਦਾ ਇਹਨਾਂ ਦੀਆਂ ਝੁੱਗੀਆਂ ਝੋਪੜੀਆਂ ਵੀ ਵੇਚ ਦੇ।
ਸਰਕਾਰ ਤਾਂ ਕਹਿੰਦੀ ਕੱਟੜ ਇਮਾਨਦਾਰਾਂ ਦੀ ਪਾਰਟੀ ਆਮ ਆਦਮੀ ਪਾਰਟੀ ਹੈ।
ਉਹ ਜ਼ਿਆਦਾ ਹੀ ਕੱਟੜ ਨੇ ਵਾਹਿਗੁਰੂ, ਉਹਨਾਂ ਦੀ ਕੱਟੜਤਾ ਇੱਥੋਂ ਦੀਦੀ ਆ ਕਿ ਕਹਿੰਦੇ ਕਿ ਇੱਕ ਇੱਕ ਜਿਹੜੇ ਛੋਟੇ ਆਮ ਘਰਾਂ ਚੋਂ ਬੱਚਾ ਜਾਊਗਾ ਸਾਡਾ ਜਿਹੜਾ ਮੰਤਰੀ ਬਣੂਗਾ, ਐਮਐਲਏ ਬਣੂਗਾ, ਤੇ ਉਹਨਾਂ ਨੇ ਲੱਭੇ ਕੱਟੜ ਕਰੋੜਪਤੀ, ਕੱਟੜ ਠੱਗ, ਲਵਲੀ ਯੂਨੀਵਰਸਿਟੀਆਂ ਵਾਲੇ ਜਿਨ੍ਹਾਂ ਨੇ ਸਰਕਾਰ ਦੀਆਂ ਜ਼ਮੀਨਾਂ ਤੇ ਕਬਜ਼ੇ ਕੀਤੇ ਨੇ। ਜਲੰਧਰ ਉਹਨਾਂ ਨੇ ਪਤਾ ਨਹੀਂ ਕਿੰਨੇ ਏਕੜ ਜ਼ਮੀਨਾਂ ਜਿਹੜੀਆਂ ਹੈਗੀਆਂ ਉਹਨਾਂ ਤੇ ਕਬਜ਼ੇ ਕਰਕੇ ਬੈਠੇ ਹੋਏ ਆ। ਉਹ ਲੈ ਆਮ ਘਰ ਦਾ ਬੰਦਾ ਦੱਸੋ ਕਿੱਥੇ ਆ? ਕਹਿੰਦਾ ਸੀ ਸੱਥਾਂ 'ਚ, ਇਸ ਸੱਥ 'ਚ ਆਏ ਆ। ਆ ਮੇਰੇ ਵੀਰ ਬੜੇ ਖੜੇ ਤੁਰੇ ਫਿਰਦੇ ਆ। ਭਗਵੰਤ ਮਾਨ ਕਦੀ ਤੁਹਾਡੀ ਸੱਥ ਤੱਕ ਪਹੁੰਚਿਆ ਇੱਥੇ? ਕਦੀ ਕੋਈ ਮੰਤਰੀ ਪਹੁੰਚਿਆ? ਕੋਈ ਸੜਕ ਬਣਾਉਣ, ਕੋਈ ਗਲੀ ਵਾਸਤੇ ਆਇਆ? ਜਦੋਂ ਤੁਸੀਂ ਮੀਂਹਾਂ ਦੇ ਵਿੱਚ ਡੁੱਬਦੇ ਜੋ, ਤੁਹਾਡੇ ਵਾਸਤੇ ਕੋਈ ਪਹੁੰਚਿਆ ਹੁਣ ਤੱਕ? ਨਹੀਂ ਪਹੁੰਚਿਆ ਨਾ। ਤੇ ਆ ਜਾਂਦੀ ਲੰਘਦੇ ਜੋ ਮੀਂਹਾਂ ਵਿੱਚ ਦੀ, ਜਦੋਂ ਮੀਂਹ ਪੈਂਦੇ ਆ।
ਕਿਵੇਂ ਬਾਈ?
ਇਹਦੇ ਦੱਸ ਦੇ, ਦੱਸ ਦੇ ਕੋਈ ਨੀ।
ਕਿੰਨਾ ਕਿੰਨਾ ਪਾਣੀ ਹੋ ਜਾਂਦਾ?
ਦੱਸ ਦੇ ਕੋਈ ਨੀ। ਇਹ ਤੁਹਾਡਾ ਫਾਇਦਾ ਹੋ ਜਾਣਾ, ਇਹ ਖਬਰ ਜਾਣੀ ਹੈ।
ਹੈ ਤੇ ਇਹ ਨੇ ਵੀਰ, ਚਲੋ ਨਹੀਂ ਬੋਲ ਸਕਦੇ ਕਈ ਵਾਰ ਮਾਈਕਾਂ ਦੇ ਅੱਗੇ, ਹੈ ਨਾ ਜੀ। ਤੇ ਆਹ ਹਾਲਾਤਾਂ ਦੇ ਵਿੱਚ ਇਹ ਰਹਿ ਰਹੇ ਆ। ਸੱਚ ਜਾਣਿਓ ਅੱਜ ਰੋਟੀ ਖਾਣ ਨੂੰ ਜੀ ਨਹੀਂ ਕਰਨਾ।
ਜਿਹੜੇ ਹਾਲਾਤ ਦੇਖੇ ਆ,
ਜਿਹੜੇ ਹਾਲਾਤ ਅਸੀਂ ਇਸ ਜਗ੍ਹਾ ਤੇ, ਇਹ ਸ਼ਹਿਰੀ ਇਲਾਕਾ ਇੰਨਾ ਪਛੜਿਆ, ਇਹਨਾਂ ਦਾ ਵਿਕਾਸ ਕਰਦਿਆਂ ਕਰਦਿਆਂ ਵੀਹ ਸਾਲ ਲੱਗ ਜਾਣੇ ਅਜੇ। ਤੁਸੀਂ ਦੇਖੋ ਵਿਚਾਰੇ ਇਹ ਲੋਕ ਕਿੱਦਾਂ ਰਹਿ ਰਹੇ ਹੋਣਗੇ। ਇਹਨਾਂ ਨੂੰ ਬੜੇ ਸਬਜ਼ ਬਾਗ ਵਿਖਾਏ ਹੋਣਗੇ ਕਿ ਤੁਹਾਡਾ ਅਸੀਂ ਵਿਕਾਸ ਕਰ ਦਾਂਗੇ, ਉਹ ਕਰ ਦਾਂਗੇ। ਮੈਂ ਹੁਣ ਸੁਣ ਚ ਆ ਰਿਹਾ ਕਿ ਇਹ ਕਹਿੰਦੇ ਕਿ ਇੱਥੋਂ ਝੁੱਗੀਆਂ ਵੀ ਚੜਕਾ ਦਾਂਗੇ। ਹੁਣੇ ਮੈਂ ਪਿੱਛੇ ਵੀ ਕਿਸੇ ਵੀਰ ਨਾਲ ਗੱਲ ਕਰ ਰਿਹਾ, ਉਹ ਕਹਿੰਦੇ ਜੀ ਤੁਸੀਂ ਗਲਤ ਜਗ੍ਹਾ ਤੇ ਬੈਠੇ ਜੋ। ਭਾਈ ਗਲਤ ਜਗ੍ਹਾ ਵਾਕਈ ਇਹਨਾਂ ਦੀ, ਇਹਨਾਂ ਨੇ ਕਬਜ਼ਾ ਜੋ ਕਰਨਾ, ਇਹਨਾਂ ਵੇਚਣੀਆਂ ਹੋਈਆਂ ਇਹਨਾਂ ਦੀਆਂ ਜਗ੍ਹਾ ਨੇ। ਤੇ ਉਹ ਵਿਚਾਰੇ ਜਿਹੜੇ ਇੱਕ ਮਰਲੇ ਮਰਲੇ ਜਗ੍ਹਾ 'ਚ ਬੈਠੇ ਉਹ ਵੀ ਗਲਤ ਨੇ।
ਇੱਕ ਮਜ਼ਦੂਰੀ ਮਿਹਨਤ ਕਰਕੇ ਖਾਣ ਵਾਲੇ ਮੇਰੇ ਭਰਾ, ਇਹਨਾਂ ਦੀਆਂ ਨਸਾਂ ਦੇ ਪਤਾ ਨਹੀਂ ਕਿੰਨੇ, ਇਹਨਾਂ ਦੇ ਬੱਚਿਆਂ ਦੇ ਕਿੰਨਿਆਂ ਦੇ ਨਸਾਂ ਦੇ ਵਿੱਚ ਜਿਹੜਾ ਹੈਗਾ ਹੁਣ ਨਸ਼ਾ ਦੌੜ ਰਿਹਾ।
ਪਰ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਸੀ ਜੇ ਕੋਈ ਪੰਜਾਬ ਦਾ ਦੁੱਖ ਸਮਝ ਸਕਦਾ ਹੈ ਤਾਂ ਉਹ ਆਮ ਆਦਮੀ ਪਾਰਟੀ ਹੈ।
ਹਾਂ, ਇਹ ਨਹੀਂ ਮੈਂ ਕਹਿ ਸਕਦਾ, ਪਰ ਜੇ ਕੋਈ ਦੁੱਖ ਦੇ ਸਕਦਾ ਤੇ ਉਹ ਆਮ ਆਦਮੀ ਪਾਰਟੀ ਆ।
ਹੂੰ
ਹਰ ਘਰ ਤੱਕ ਦੁੱਖ ਪਹੁੰਚਾਇਆ, ਹਰ ਘਰ ਦੇ ਵਿੱਚ ਇੱਕ ਬੱਚੇ ਦਾ ਸਿਵਾ ਬਲਿਆ ਹੋਊਗਾ ਜਵਾਨੀ ਦੇ ਵਿੱਚ।
ਹੂੰ
ਇਹ ਜ਼ਰੂਰ ਮੈਂ ਵੇਖਿਆ, ਇੱਥੇ ਵੀ ਮੇਰੇ ਭਰਾਵਾ ਹੋ ਸਕਦਾ ਕੈਮਰੇ ਤੋਂ ਸੰਗਾ ਜਾਂਦੇ ਜਾਂ ਕਿੱਦਾਂ, ਪਰ ਮੈਨੂੰ ਨਹੀਂ ਲੱਗਦਾ ਕਿ ਇੱਕ ਵੀ ਬੰਦਾ ਕਹਿ ਦੇ ਕਿ ਕੋਈ ਨੇ ਕੋਈ ਦੁੱਖ ਸੁਣਨਾ ਆਇਆ। ਕੋਈ ਦੁੱਖ ਸੁਣਨਾ ਜੇ ਮੇਰੇ ਭਰਾਓ?
ਹੂੰ
ਕਿਸੇ ਨੇ ਕੋਈ ਦੁੱਖ ਨਹੀਂ ਸੁਣਿਆ, ਕਿਸੇ ਨੇ ਕੋਈ ਇੱਥੇ ਨਹੀਂ। ਇਹ ਸਭ ਇੱਕ ਗੱਲਾਂ ਬਣਾਈਆਂ, ਸ਼ੋਸ਼ੇ ਛੱਡੇ। ਉਹ ਉਹ ਇੱਕ ਬਹੁਤ ਵੱਡਾ ਕਲਾਕਾਰ ਆ ਤੇ ਕਲਾਕਾਰ ਨੂੰ ਕਲਾਕਾਰੀ ਆਉਂਦੀ ਹੁੰਦੀ ਆ, ਠੀਕ ਆ। ਉਹ ਮਤਲਬ ਆਪਣਾ ਭੰਡਪੁਣਾ ਜਿਹਾ ਕਰਕੇ ਜਿੱਦਾਂ ਕਿ ਆਮ ਕਰਦਾ ਰਿਹਾ, ਜੋੜੀ ਜਿਹਦੇ ਨਾਂ ਨਾਲ ਉਹ ਮਸ਼ਹੂਰ ਸੀ, ਬੜਾ ਸਤਿਕਾਰਯੋਗ ਆ ਸਾਡੇ ਵਾਸਤੇ। ਅਸੀਂ ਉਹ ਤੇ ਗਲਤ ਸ਼ਬਦਾਵਲੀ ਨਹੀਂ ਵਰਤੇ ਕਿਉਂਕਿ ਸੰਵਿਧਾਨਿਕ ਉਹਦੇ ਕੋਲ ਬਹੁਤ ਵੱਡਾ ਅਹੁਦਾ ਹੈ। ਅਸੀਂ ਚਾਹੁੰਦੇ ਹਾਂ ਪੰਜਾਬ ਦਾ ਪੁੱਤ ਬਣੇ, ਦਿੱਲੀ ਦੇ ਦਲਾਲਾਂ ਤੋਂ ਬਚ ਤੇ ਪੰਜਾਬ ਦਾ ਭਲਾ ਕਰ। ਹੋ ਸਕਦਾ ਤੈਨੂੰ ਮਹਾਰਾਜ ਤੈਨੂੰ ਸਮੱਤ ਦੇਵੇ ਤੇ ਤੂੰ ਤੈਨੂੰ ਫੇਰ ਅੱਗੇ ਤੈਨੂੰ ਸਰਦਾਰੀ ਦੇਵੇ। ਇਹ ਤੇ ਗੁਰੂ ਮਹਾਰਾਜ ਦਾ ਹੁਕਮ ਹੀ ਤੈਨੂੰ ਸਰਦਾਰੀਆਂ ਦੇਣੀਆਂ, ਪਰ ਤੂੰ ਸਾਂਭ ਨਹੀਂ ਸਕਿਆ।
ਲੋਕਾਂ ਨੇ ਅੱਜ ਕੀ ਕੀ ਆਪਣੇ ਦੁੱਖ ਦੱਸਿਆ? ਲੋਕਾਂ ਨੂੰ ਮਿਲਦੇ ਹੋ, ਕੰਪੇਨ ਕਰ ਰਹੇ ਹੋ, ਲੋਕ ਕੀ ਕੀ ਦੁੱਖ ਰੋ ਰਹੇ ਆ?
ਵਾਹਿਗੁਰੂ ਜੀ, ਲੋਕ ਜਦੋਂ ਤੁਸੀਂ ਵੀ ਮਿਲੋ ਤੇ ਲੋਕ ਇਹੀ ਆਂਦੇ ਆ ਕਿ ਸਾਨੂੰ ਸਿਰਫ ਹੁਣ ਤੱਕ ਸੁਪਨੇ ਵਿਖਾਏ ਗਏ, ਸਾਡੇ ਤੱਕ ਕੋਈ ਨਹੀਂ ਪਹੁੰਚਿਆ, ਸਾਡੇ ਤੱਕ ਅਜੇ ਤੱਕ ਨਹੀਂ ਆਇਆ। ਨਾ ਸਾਡੇ ਕੋਲ ਸਕੂਲ ਨੇ, ਨਾ ਸਾਡੇ ਕੋਲ ਦਵਾਈ ਦਾ ਕੋਈ ਸਾਧਨ। ਈਵਨ ਦਵਾਈ ਦਾ ਤਾਂ ਤਾਂ ਹੋਊਗਾ, ਬਿਮਾਰੀਆਂ ਤੇ ਆਹ ਸਾਹਮਣੇ ਗਲੀਆਂ ਢੱਠੀਆਂ ਪਈਆਂ ਨੇ, ਵਿੱਚ ਪਾਣੀ ਖੜੋਤਾ ਹੈ, ਸੀਵਰੇਜ ਦਾ ਕੋਈ ਪ੍ਰਬੰਧ ਨਹੀਂ ਆ, ਲੈਟਰਿੰਗ ਬਾਥਰੂਮ ਦੇ ਕੋਈ ਪ੍ਰਬੰਧ ਨਹੀਂ, ਝੁੱਗੀ ਝੋਪੜੀ। ਅਜੇ ਤੱਕ ਇਹਨਾਂ ਨੂੰ ਜਿਹੜੀਆਂ ਸਰਕਾਰਾਂ ਨੇ ਸੱਤਰ ਸਾਲਾਂ ਦੇ ਵਿੱਚ ਅਜੇ ਤੱਕ ਇਹਨਾਂ ਨੂੰ ਦੋ ਕਮਰੇ ਨਹੀਂ ਦੇ ਸਕੀਆਂ, ਤੇ ਉਹਨਾਂ ਨੇ ਇਹਨਾਂ ਦਾ ਵਿਕਾਸ ਕੀ ਕਰਨਾ? ਬੱਚਿਆਂ ਦੀ ਪੜ੍ਹਾਈ ਦਾ ਇਹਨਾਂ ਨੂੰ ਨਹੀਂ ਖੁਦ ਪਤਾ। ਵਿਚਾਰੇ ਆਪਣੀ ਮਿਹਨਤ ਕਰਕੇ ਆਉਂਦੇ ਆ ਤੇ ਕਹਿੰਦੇ ਕਿ ਕਈ ਵਾਰ ਰਸਤੇ ਦੇ ਵਿੱਚ ਹੀ ਲੁੱਟੇ ਜਾਂਦੇ ਆ ਨਸ਼ੇ ਨਾਲ ਕਰੇ।
ਸਰਕਾਰ ਸਰਕਾਰ ਤਾਂ ਕਹਿੰਦੀ ਸੀ ਸਿੱਖਿਆ ਕ੍ਰਾਂਤੀ ਚਲਾ ਦਿੱਤੀ।
ਇਹ ਕ੍ਰਾਂਤੀ ਇਹਨਾਂ ਨੇ ਨਸ਼ਿਆਂ ਦੀ ਕ੍ਰਾਂਤੀ ਜ਼ਰੂਰ ਚਲਾਈ ਆ, ਹਰ ਘਰ ਤੱਕ ਨਸ਼ਾ ਪਹੁੰਚਾਇਆ, ਸਿੱਖਿਆ ਦਾ ਪਤਾ ਨਹੀਂ ਜੀ।
ਜੀ ਜੀ ਭਾਈ ਸਾਹਿਬ ਜੀ, ਕੀ ਆਸ ਕਰਦੇ ਹੋ tarn taran ਦੇ ਲੋਕਾਂ ਤੋਂ ਇਸ ਵਾਰ?
ਹਾਂਜੀ। ਮੈਂ ਤੇ tarn taran ਦੇ ਲੋਕਾਂ ਨੂੰ ਇੱਕ ਅਪੀਲ ਵੀ ਕਰਦਾ ਤੇ ਇੱਕ ਆਸ ਕਰਦਾ ਏ ਕਿ ਸੱਤਰ ਸਾਲਾਂ 'ਚ ਤੁਹਾਨੂੰ ਬੜਾ ਲੁੱਟਿਆ, ਬੜਾ ਤੁਹਾਨੂੰ ਕੁੱਸਿਆ ਏ, ਤੁਸੀਂ ਬੜੀ ਵਾਰ ਠੱਗੇ ਗਏ ਜੋ। ਇਸ ਵਾਰ ਵੇਖਿਓ ਇਹਨਾਂ ਦੇ ਫੇਰ ਛਲਾਵੇ 'ਚ ਨਾ ਆਓ, ਇੱਕ ਚੰਗੀ ਸਰਕਾਰ ਲੈ ਕੇ ਆਓ, ਚੰਗੇ ਬੰਦੇ ਲੈ ਕੇ ਆਓ ਜੋ ਤੁਹਾਡੇ ਘਰਾਂ 'ਚ ਉੱਠਣ ਤੇ ਤੁਹਾਡੇ ਆਣ ਕੇ ਘਰਾਂ ਦੇ ਵਿੱਚ ਬਹਿਣ ਤੇ ਤੁਹਾਨੂੰ ਕਿਤੇ ਨਾ ਕਿਤੇ ਜਿਹੜਾ ਸਭ ਤੋਂ ਵੱਡਾ ਰੋਗ ਲੱਗਾ ਹੋਇਆ ਨਸ਼ੇ ਦਾ, ਉਹ ਤੋਂ ਬਚਾਉਣ ਤੇ ਚੰਗਾ ਭਵਿੱਖ ਦੇਣ। ਕਿਉਂਕਿ ਨੌਕਰੀਆਂ ਵੀ ਉਹਨਾਂ ਖੋਹ ਲਈਆਂ, ਰਾਜਸਥਾਨ, ਹਰਿਆਣਾ, ਯੂਪੀ, ਇਹਨਾਂ ਨੂੰ ਜਿਹੜੀਆਂ ਸਟੇਟਾਂ ਨੂੰ ਉਹਨਾਂ ਨੇ ਨੌਕਰੀਆਂ ਦੇਤੀਆਂ। ਇਹਨਾਂ ਵਾਸਤੇ ਕੀ ਛੱਡਿਆ? ਸਿਰਫ ਇੱਕ ਨਸ਼ਾ।
ਜੀ।
ਅੱਜ ਦੇ ਵਿੱਚ ਅੱਜ ਦਾ ਯੂਥ ਨਸ਼ੇ ਜੋਗਾ ਰਹਿ ਗਿਆ ਜਾਂ ਵੀਹ ਕਿਲੋ ਕਣਕ ਜੋਗਾ ਰਹਿ ਗਿਆ, ਇਸ ਤੋਂ ਇਲਾਵਾ ਉਹਨਾਂ ਨੂੰ ਕੁਝ ਨਹੀਂ ਮਿਲਿਆ ਹੁਣ ਤੱਕ। ਇਹ ਨਸ਼ੇ ਤੋਂ ਇਲਾਵਾ ਮੈਂ ਅਸੀਂ ਤੇ ਚਾਹੁੰਦੇ ਆ ਕਿ ਇੱਕ ਸਰਕਾਰ ਇਹ ਖਾਲਸਾ ਆਵੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਜਿਹੜੇ ਤੁਰੇ ਆ ਪੰਜਾਬ ਦੇ ਭਲੇ ਵਾਸਤੇ, ਅਸੀਂ ਉਮੀਦ ਕਰਦੇ ਹਾਂ, ਆਸ ਕਰਦੇ ਕਿ ਪੰਜਾਬ ਦੇ ਲੋਕ ਸਾਡਾ ਸਾਥ ਦੇਣਗੇ ਤਾਂ ਜੋ ਅਸੀਂ ਪੰਜਾਬ ਨੂੰ ਰੰਗਲਾ ਬਣਾ ਸਕੀਏ। ਪੰਜਾਬ ਪੰਜਾਬੀਅਤ ਨੂੰ ਸਮਰਪਿਤ ਪਾਰਟੀ ਆ ਤੇ ਅਸੀਂ ਨਸ਼ਿਆਂ ਨੂੰ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਸਕੀਏ ਤੇ ਉਹਨਾਂ ਦੇ ਬਣਦੇ ਹੱਕ, ਉਹਨਾਂ ਦੀਆਂ ਬਣਦੀਆਂ ਨੌਕਰੀਆਂ, ਉਹਨਾਂ ਦੇ ਬਣਦੇ ਵਿਕਾਸ ਕਰ ਸਕੀਏ। ਬਸ ਇੰਨੀਆਂ ਕੁ ਗੱਲਾਂ ਸਾਡੀਆਂ, ਜ਼ਿਆਦੇ ਵਾਅਦੇ ਅਸੀਂ ਨਹੀਂ ਕਰਦੇ ਕਿ ਐਵੇਂ ਲੀਡਰਾਂ ਵਾਲੀਆਂ ਗੱਲਾਂ ਤੇ ਸਾਨੂੰ ਆਉਣੀਆਂ ਵੀ ਨਹੀਂ ਨਾਲੇ, ਹੈ ਨਾ ਜੀ। ਘਰਾਂ 'ਚ ਉੱਠੇ ਆ, ਆਮ ਘਰਾਂ 'ਚੋਂ, ਨਾ ਤੇ ਅਸੀਂ ਲੀਡਰ ਵਾਂ, ਨਾ ਅਸੀਂ ਸਿਆਸੀ ਆ, ਇਹਨਾਂ ਵਰਗੇ ਆ। ਇਹਨਾਂ ਜਦੋਂ ਇਹਨਾਂ ਵੱਲ ਵੇਹਨੇ ਆ ਨਾ ਤੇ ਦਿਲ ਨੂੰ ਦੁੱਖ ਹੁੰਦਾ, ਆਨੇ ਆ ਕਿ ਇਹ ਬੱਚੇ ਬਚ ਜਾਣ, ਸਾਡਾ ਭਵਿੱਖ ਵਾ, ਸਾਡੇ ਬੱਚੇ ਜਿਹੜੇ ਆ ਨਸ਼ਿਆਂ ਤੋਂ ਮੁਕਤ ਹੋਣ, ਸਾਡਾ ਜਿਹੜਾ ਜੀਵਨ ਵਾ ਬੱਚਿਆਂ ਦਾ ਸੌਖਾ ਹੋ ਜਾਏ। ਇੱਥੇ ਤੁਸੀਂ ਇਹਨਾਂ ਗਲੀਆਂ 'ਚ ਫਿਰੋਗੇ ਨਾ ਤੇ ਤੁਹਾਨੂੰ ਪਤਾ ਨਹੀਂ ਕਿੰਨੀਆਂ ਸੁਹਾਗਣਾਂ ਜਿਹੜੀਆਂ ਭਾਰਤ ਜਵਾਨੀ ਦੇ ਵਿੱਚ ਜਿਹੜੀਆਂ ਹੋ ਗਈਆਂ ਵਿਧਵਾ ਹੋਈਆਂ ਮਿਲ ਜਾਣਗੀਆਂ ਭੈਣਾਂ, ਕਿੰਨੀਆਂ ਮਾਵਾਂ ਮਿਲ ਜਾਣਗੀਆਂ ਜਿਨ੍ਹਾਂ ਦੇ ਬੱਚੇ ਜਿਹੜੇ ਆ ਜਵਾਨੀ 'ਚ ਖਤਮ ਹੋ ਗਏ ਆ, ਕਿੰਨੇ ਬੱਚੇ ਜਿਹੜੇ ਆ ਬਿਸਤਰਿਆਂ ਤੇ ਡਿੱਗੇ ਮਿਲ ਜਾਣਗੇ ਤੁਹਾਨੂੰ ਜਿਹੜੇ ਨਸ਼ਿਆਂ 'ਚ ਗਲਤਾਨ ਆ। ਇੱਕ ਭੈਣ ਸਾਨੂੰ ਪਿੱਛੇ ਮਿਲੀ, ਕਹਿੰਦੀ ਟੀਕੇ ਲਾ ਲੈਂਦਾ ਸਵੇਰੇ ਤੇ ਸਾਨੂੰ ਨਹੀਂ ਪਤਾ, ਤੇ ਜੇ ਅਸੀਂ ਉਹਨਾਂ ਨੂੰ ਕੁਝ ਨਹੀਂ ਦਿੰਦੇ ਤੇ ਸਾਡੇ ਸਿਰ ਦੇ ਵਿੱਚ ਛਿੱਤਰ ਮਾਰਦਾ ਕਿ ਸਾਨੂੰ ਕੁਝ ਦਿਓ। ਅਸੀਂ ਨੌ ਸੱਸ ਕਮਾ ਕੇ ਲਿਆਉਣੀਆਂ ਤੇ ਉਹ ਸਾਡੇ ਤੋਂ ਖੋ ਕੇ ਤੇ ਚਲੇ ਜਾਂਦਾ, ਬੱਚਿਆਂ ਦਾ ਵੀ ਨਹੀਂ ਫਿਕਰ ਕਿ ਉਹ ਬੱਚਿਆਂ ਨੂੰ ਰੋਟੀ ਦੇਣੀ ਕਿ ਨਹੀਂ ਦੇਣੀ। ਤੇ ਜਦੋਂ ਇਹ ਚੀਜ਼ਾਂ ਵੇਹਨੇ ਆ ਤੇ ਉਦੋਂ ਦਿਲ ਨੂੰ ਦੁੱਖ ਹੁੰਦਾ ਕਿ ਅਸੀਂ ਉਸ ਉਸ ਪੰਜਾਬ ਦੇ ਵਾਸੀ ਆ ਜਿੱਥੇ ਕਦੀ ਕੁੱਤੇ ਦੇ ਗਲ 'ਚ ਪਿਆ ਕੈਂਠਾ ਨਹੀਂ ਸੀ ਕੋਈ ਲਾਉਂਦਾ, ਤੇ ਅੱਜ ਆਪਦੀ ਮਾਂ ਦੇ ਜੁੱਤੀਆਂ ਮਾਰ ਕੇ ਉਹ ਬੱਚੇ ਜਿਹੜੇ ਹੈਗੇ ਆ ਪੈਸੇ ਖੋਹ ਕੇ ਲੈ ਜਾਂਦੇ ਆ।
ਜੀ ਜੀ।
ਤੇ ਇਹ ਹਾਲਾਤ ਵਾ। ਅਸੀਂ ਰਾਜ ਭਾਗ ਮਾਨੇ ਸੀ, ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਸੁਪਨਾ ਏ ਉਹ ਅਸੀਂ ਪੂਰਾ ਕਰਨਾ ਚਾਹੁੰਦੇ ਆ, ਅਸੀਂ ਚੰਗੀ ਰਾਜਨੀਤੀ ਲੈ ਕੇ ਆਉਣਾ ਚਾਹੁੰਦੇ ਆ, ਸੱਥਾਂ ਦੇ ਵਿੱਚੋਂ ਚੱਲਣ ਵਾਲੀ। ਹੁਣ ਸੱਥਾਂ ਵਾਲਾ ਜਿਹੜਾ ਗੱਲ ਮੈਂ ਕਹਿੰਦਾ ਨਾ, ਮੈਨੂੰ ਹੋਰ ਤਰ੍ਹਾਂ ਹੁੰਦਾ, ਮੈਨੂੰ ਐਂ ਲੱਗਦਾ ਜਿੱਦਾਂ ਭਗਵੰਤ ਮਾਨ ਵਾਲੀ ਠੱਗੀ ਜੀ ਗੱਲ ਮੈਂ ਗੱਲ ਕਹਿ ਦੇਣਾ।
ਲੋਕ ਲੋਕ ਤੁਹਾਨੂੰ ਵੀ ਕਹਿਣਗੇ ਵੀ ਉਹ ਵੀ ਕਹਿੰਦੇ ਸੀ ਭਾਈ ਸੱਥਾਂ ਚੋਂ ਸਰਕਾਰ ਚਲਾਉਣੀ ਆ, ਲੋਕ ਕੱਲ ਨੂੰ ਤੁਹਾਨੂੰ ਵੀ ਕਹਿਣਗੇ।
ਹਾਂ, ਬਸ ਬਸ। ਪਰ ਮੈਂ ਇਹ ਜ਼ਰੂਰ ਕਹੂੰਗਾ ਕਿ ਇਹਨਾਂ ਦੇ ਘਰਾਂ 'ਚੋਂ ਸਰਕਾਰ ਚੱਲਣੀ ਚਾਹੀਦੀ ਆ, ਹੈ ਨਾ ਜੀ। ਇਸ ਚੀਜ਼ ਬਾਰੇ ਜ਼ਰੂਰ ਸੋਚੀਏ ਅਸੀਂ।
ਜੀ, ਸ਼ੁਕਰੀਆ ਭਾਈ ਸਾਹਿਬ। ਤਾਂ ਲਗਾਤਾਰ ਤਰਨਤਾਰਨ ਹਲਕੇ ਦੀ ਤੁਹਾਨੂੰ ਅਪਡੇਟ ਦੇ ਰਹੇ ਹਾਂ। ਤੁਸੀਂ ਕੀ ਸੋਚਦੇ ਹੋ, ਇਸ ਵਾਰ ਤਰਨਤਾਰਨ ਹਲਕੇ ਦੇ ਵਿੱਚ ਕੌਣ ਬਾਜੀ ਮਾਰ ਸਕਦਾ ਹੈ, ਕਿਹੜਾ ਉਮੀਦਵਾਰ ਭਾਰੀ ਪਵੇਗਾ ਤੇ ਕੌਣ ਵੱਡੀ ਗਿਣਤੀ ਦੇ ਨਾਲ ਜਿੱਤੇਗਾ? ਇਹ ਇੱਕ ਵੱਡਾ ਸਵਾਲ ਹੈ। ਫਿਲਹਾਲ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਰਵਾਂਗਾ। ਮੈਂ ਜੋਤ ਗਰੇਵਾਲ ਪਲ ਪਲ ਦੀ ਅਪਡੇਟ ਸਾਂਝੀ ਕਰਦਾ ਰਵਾਂਗਾ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਸਤਿ ਸ਼੍ਰੀ ਅਕਾਲ।